Waheguru ji ਕਾ Khalsa, waheguru ਜੀ ਕੀ ਫਤਿਹ।
ਸੋਰਠ ਮਹੱਲਾ ਪੰਜਵਾ। ਅੰਤਰ ਕੀ ਗਤ ਤੁਮ ਹੀ ਜਾਨੀ, ਤੁਝ ਹੀ ਪਾਹਿ ਨਿਬੇਰੋ। ਹੇ waheguru, ਸਾਰਿਆਂ ਜੀਵਾਂ ਦੇ ਅੰਦਰ ਦੀ ਗਤ ਹਾਲਤ ਤੁਸੀਂ ਆਪ ਹੀ ਅੰਤਰਜਾਮਤਾ ਦੇ ਨਾਲ ਜਾਣਦੇ ਹੋ ਅਤੇ ਤੁਹਾਡੇ ਪਾਹੇ ਕੀਏ ਪਾਸ ਹੀ ਜੰਮਣ ਮਰਨ ਦਾ ਨਿਬੇਰੋ ਨਿਬੇੜਾ ਹੋਣਾ ਹੈ। ਬਖਸ਼ ਲੈ ਹੋ ਸਾਹਿਬ ਪ੍ਰਭ ਆਪਣੇ, ਲਾਖ ਖਤੇ ਕਰ ਫੇਰੋ। ਹੇ ਸਾਹਿਬ ਮਾਲਕ ਪ੍ਰਭ ਪਰਮੇਸ਼ਰ ਜੀ, ਤੁਸੀਂ ਸਾਨੂੰ ਆਪ ਦੇ ਸੇਵਕ ਜਾਣ ਕੇ ਸਾਡੇ ਗੁਨਾਹਾਂ ਨੂੰ ਬਖਸ਼ ਲਵੋ, ਕਿਉਂਕਿ ਅਸੀਂ ਲੱਖਾਂ ਹੀ ਖਤੇ ਪਾਪ ਕਰਦੇ ਫੇਰੋ ਫਿਰਦੇ ਹਾਂ। ਜੋ ਅਸੀਂ ਲੱਖਾਂ ਪਾਪ ਕਰਮ ਕਰਦੇ ਹਾਂ, ਕਿਰਪਾ ਕਰਕੇ ਉਸ ਪਾਸੇ ਤੋਂ ਸਾਨੂੰ ਫੇਰੋ ਭਾਵ ਫੇਰ ਨਾ ਕਰੋ, ਮੋੜ ਨਾ ਕਰੋ ਜੀ। ਪ੍ਰਭ ਜੀ ਤੂੰ ਮੇਰੋ ਠਾਕੁਰ ਨੇਰੋ, ਹਰ ਚਰਨ ਸਰਣ ਮੋਹਿ ਚੇਰੋ ਰਹਾਉ। ਹੇ ਪ੍ਰਭ ਪਰਮੇਸ਼ਰ ਜੀ, ਤੁਸੀਂ ਮੇਰੇ ਠਾਕੁਰ ਸੁਆਮੀ ਹੋ ਅਤੇ ਸਾਰਿਆਂ ਦੇ ਆਤਮਾ ਰੂਪ ਕਰਕੇ ਨੇੜੇ ਵਸਦੇ ਹੋ। ਹੇ ਹਰ ਪਰਮੇਸ਼ਰ ਜੀ, ਆਪ ਜੀ ਦੇ ਚਰਨਾਂ ਦੀ ਸਰਣ ਓਟ ਦਾ ਮੋਹਿ ਮੈਂ ਚੇਰੋ ਦਾਸ ਹਾਂ ਰਹਾਉ। ਵਿਸਰਾਮ ਦੇ ਕੇ ਸਤਿਗੁਰੂ ਕਿਰਪਾ ਕਰ ਰਹੇ ਆ। ਬੇਸੁਮਾਰ ਬੇਅੰਤ ਸੁਆਮੀ, ਊਚੋ ਗੁਣੀ ਗਹੇਰੋ। ਹੇ ਸੁਆਮੀ ਮਾਲਕ ਪਰਮੇਸ਼ਰ ਜੀ, ਤੁਸੀਂ ਬੇਸੁਮਾਰ ਗਿਣਤੀ ਤੋਂ ਰਹਿਤ ਬੇਅੰਤ ਅਣਗਿਣਤ ਗੁਣਾਂ ਵਾਲੇ, ਬੇਅੰਤ ਸ੍ਰਿਸ਼ਟੀ ਦੇ ਰਚਣ ਵਾਲੇ, ਉੱਚੇ ਤ੍ਰੈਕਾਲ ਅਬਾਧ ਰੂਪ ਤੇ ਸ਼ੁਭ ਗੁਣਾਂ ਦਾ ਗਹੇਰੋ ਸਮੁੰਦਰ, ਖਜ਼ਾਨਾ ਰੂਪ ਗਹੇਰੋ ਗੰਭੀਰਤਾ ਵਾਲੇ ਹੋ। ਕਾਟ ਸਿਲਕ ਕੀਨੋ ਆਪਣੋ ਦਾਸਰੋ, ਤਉ ਨਾਨਕ ਕਹਾ ਨਿਹੋਰੋ। ਹੇ ਮਹਾਰਾਜ ਜੀ, ਜਦ ਤੁਸੀਂ ਮੋਹ ਰੂਪੀ ਜਮਾ ਵਾਸ਼ਨਾ ਰੂਪੀ ਆਦਿਕ ਸਿਲਕ ਫਾਹੀ ਕਾਟ ਕੱਟ ਕੇ ਆਪਣਾ ਦਾਸਰੋ ਸੇਵਕ ਬਣਾਉਣਾ ਕੀਤਾ, ਤਦ ਫਿਰ ਸਾਨੂੰ ਹੋਰ ਕਿਸੇ ਦਾ ਕੀ ਨਿਹੋਰੋ ਅਹਿਸਾਨ ਹੈ, ਭਾਵ ਕੋਈ ਅਹਿਸਾਨ ਨਹੀਂ ਹੈ। ਸੋਰਠ ਮਹੱਲਾ ਪੰਜਵਾ। ਭਏ ਕਿਰਪਾਲ ਗੁਰੂ ਗੋਵਿੰਦਾ, ਸਗਲ ਮਨੋਰਥ ਪਾਏ। ਜਿਨ੍ਹਾਂ ਉੱਤੇ ਗੋਵਿੰਦਾ ਪਰਮੇਸ਼ਰ ਦਾ ਸਰੂਪ ਸਤਿਗੁਰੂ ਜੀ ਕਿਰਪਾਲੂ ਦਇਆਵਾਨ ਹੋਏ ਹਨ, ਉਹਨਾਂ ਨੇ ਸਾਰੇ ਮਨੋਰਥ ਮਨ ਦੇ ਸੰਕਲਪ ਸਾਰੇ ਲੋਕ ਪਰਲੋਕ ਦੇ ਮਨੋਰਥਾਂ ਦੇ ਫਲ ਪਾ ਲਏ ਹਨ ਅਤੇ ਅਸਥਿਰ ਭਏ ਲਾਗ ਹਰ ਚਰਣੀ, ਗੋਵਿੰਦ ਕੇ ਗੁਣ ਗਾਏ।
ਗੋ ਪ੍ਰਿਥਵੀ ਦੀ ਵਿੰਦ ਰੱਖਿਆ ਕਰਨ ਵਾਲੇ ਗੋਵਿੰਦ ਪਰਮੇਸ਼ਰ ਦੇ ਗੁਣ ਸਿਲ ਸਿਫਤ ਸਲਾਹ ਦੇ ਗੀਤ ਗਾ ਕੇ ਗੁਣ ਗਾਉਣ ਕਰਕੇ ਪਰਮੇਸ਼ਰ ਦੇ ਚਰਨੀ ਲੱਗ ਕੇ ਸਥਿਤ ਹੋ ਗਏ ਹਨ। ਹੇ ਭਾਈ, ਜਦੋਂ ਗੋਵਿੰਦ ਪਰਮੇਸ਼ਰ ਦੇ ਗੁਣ ਗਾਉਣਾ ਕੀਤੇ ਤਾਂ ਪਰਮੇਸ਼ਰ ਦੇ ਚਰਨਾਂ ਕਮਲਾਂ ਵਿੱਚ ਲੱਗ ਕੇ ਚਿੱਤ ਆਵਾ ਗਮਨ ਤੋਂ ਸਥਿਤ ਹੋ ਗਿਆ। ਭਲੋ ਸਮੂਰਤ ਪੂਰਾ, ਉਹ ਸਮੂਰਤ ਸ਼ੁਭ ਘੜੀ ਦਾ ਸਮਾਂ, ਸਮੂਰਤ ਸੁੰਦਰ ਮੂਰਤ ਵਾਲਾ ਸਮਾਂ, ਸਮੂਰਤ ਦੋ ਘੜੀਆਂ ਦਾ ਸਮਾਂ ਸਭ ਤੋਂ ਚੰਗਾ ਤੇ ਪੂਰਾ ਪੂਰਨ ਹੈ। ਗਿਆਨ ਦੀ ਸ਼ਰਨ ਆਉਣ ਦੀਆਂ ਸਭ ਘੜੀਆਂ ਵੀ ਭਲੋ ਚੰਗੀਆਂ ਹਨ ਤੇ ਜਦੋਂ ਗਿਆਨ ਪ੍ਰਾਪਤ ਹੋਇਆ ਉਹ ਵੀ ਪੂਰਨ ਸਮਾਂ ਹੈ। ਸਾਂਤ ਸਹਿਜ ਆਨੰਦ ਨਾਮ ਜਪ ਵਾਜੇ ਅਨਹਦ ਤੂਰਾ ਰਹਾਉ। ਜਿਸ ਵਕਤ ਸ਼ਾਂਤੀ ਸਰੂਪ ਪਰਮੇਸ਼ਰ ਦਾ ਨਾਮ ਜਪ ਕੇ ਸਹਿਜ ਗਿਆਨ ਪ੍ਰਾਪਤ ਹੋਇਆ ਤਾਂ ਆਨੰਦ ਸੁਖ ਸਰੂਪ ਦੀ ਸਾਖਿਆਤਤਾ ਹੋਈ ਅਤੇ ਅਨਹਦ ਇੱਕ ਰਸ ਜਸ ਰੂਪੀ ਤੂਰਾ ਵਾਜੇ ਵੱਜ ਆਏ ਰਹਾਉ। ਵਿਸਰਾਮ ਦੇ ਕੇ ਸਤਿਗੁਰੂ ਕਿਰਪਾ ਕਰ ਰਹੇ ਆ। ਮਿਲੇ ਸੁਆਮੀ ਪ੍ਰੀਤਮ ਆਪਣੇ ਘਰ ਮੰਦਰ ਸੁਖਦਾਈ। ਜਿਸ ਵੇਲੇ ਆਪਣੇ ਸਾਡੇ ਪ੍ਰੀਤਮ ਪਿਆਰੇ ਸੁਆਮੀ ਮਾਲਕ ਪਰਮੇਸ਼ਰ ਜੀ ਮਿਲੇ ਤਾਂ ਘਰ ਅੰਤঃਕਰਨ ਦੇ ਮੰਦਰ ਨਿਵਾਸ ਅਸਥਾਨ ਚੋਂ ਆਦਿਸ਼ਠਾਨ ਸਰੂਪ ਸੁਖਦਾਈ ਸੁੱਖਾਂ ਦੇ ਦੇਣ ਵਾਲਾ ਪ੍ਰਾਪਤ ਹੋ ਗਿਆ। ਹਰ ਨਾਮ ਨਿਧਾਨ ਨਾਨਕ ਜਨ ਪਾਇਆ ਸਗਲੀ ਇਛ ਪੁਜਾਈ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਅਸੀਂ ਜਨ ਦਾਸਾਂ ਨੇ ਗੁਰਾਂ ਦੇ ਪਾਸੋਂ ਪਰਮੇਸ਼ਰ ਦੇ ਨਾਮ ਦਾ ਨਿਧਾਨ ਖਜ਼ਾਨਾ ਪਾਉਣਾ ਕੀਤਾ, ਜਿਸ ਕਰਕੇ ਸਾਡੀ ਸਾਰੀ ਲੋਕ ਪਰਲੋਕ ਦੀ ਇਛ ਕਹੀਏ ਚਾਹਣਾ ਪੁਜਾਈ ਪੂਰੀ ਹੋ ਗਈ ਹੈ। ਸੋਰਠ ਮਹੱਲਾ ਪੰਜਵਾ। ਗੁਰ ਕੇ ਚਰਨ ਬਸੇ ਰਿੱਧ ਭੀਤਰ ਸੁਭ ਲਖਣ ਪ੍ਰਭ ਕੀਨੇ। ਹੇ ਭਾਈ, ਜਿਨ੍ਹਾਂ ਦੇ ਰਿੱਧ ਹਿਰਦੇ ਦੇ ਭੀਤਰ ਅੰਦਰ ਸਤਿਗੁਰਾਂ ਦੇ ਚਰਨ ਕਮਲ ਵਸ ਗਏ ਹਨ, ਉਹਨਾਂ ਦੇ ਪ੍ਰਭ ਪਰਮੇਸ਼ਰ ਨੇ ਮੰਦੇ ਲਖਣ ਮੇਟ ਕੇ ਸੁਭ ਸ੍ਰੇਸ਼ਟ ਲੱਛਣ ਬਣਾਉਣਾ ਕੀਤੇ ਹਨ, ਭਾਵ ਦੈਵੀ ਗੁਣਾਂ ਦੀ ਪ੍ਰਗਟਤਾ ਕਰ ਦਿੱਤੀ ਹੈ। ਭਏ ਕਿਰਪਾਲ ਪੂਰਨ ਪਰਮੇਸ਼ਰ ਨਾਮ ਨਿਧਾਨ ਮਨ ਚੀਨੇ। ਜਦੋਂ ਸਾਰੀਆਂ ਥਾਵਾਂ ਵਿੱਚ ਪੂਰਨ ਵਿਆਪਕ ਪਰਮੇਸ਼ਰ ਜੀ ਕਿਰਪਾਲੂ ਦਿਆਲੂ ਹੋਏ ਤਾਂ ਸਤਿਗੁਰਾਂ ਦੀ ਕਿਰਪਾ ਕਰਕੇ ਮਨ ਹਿਰਦੇ ਵਿੱਚ ਨਾਮ ਦੇ ਨਿਧਾਨ ਖਜ਼ਾਨੇ ਨੂੰ ਚੀਨੇ ਜਾਣ ਲਿਆ। ਮੇਰੋ ਗੁਰ ਰਖਵਾਰੋ ਮੀਤ।
ਹੇ ਭਾਈ ਮੇਰੋ, ਮੇਰੇ ਗੁਰ ਸਤਿਗੁਰੂ ਸਾਹਿਬ ਜੀ ਲੋਕ ਪਰਲੋਕ ਵਿੱਚ ਮੇਰੇ ਮੀਤ ਮਿੱਤਰ ਦੀ ਨਿਆਈਂ ਰਖਵਾਰੋ ਰੱਖਿਆ ਕਰਨ ਵਾਲੇ ਹਨ। ਦੂਣ ਚੌਣੀ ਦੇ ਵਡਿਆਈ ਸੋਭਾ ਨੀਤਾ ਨੀਤ ਰਹਾਉ। ਦੁੱਗਣੀ ਭਾਵ ਸ੍ਰੀ ਗੁਰੂ ਨਾਨਕ ਦੇਵ ਜੀ ਤੇ ਸ੍ਰੀ ਗੁਰੂ ਅੰਗਦ ਦੇਵ ਜੀ ਵਾਲੀ ਚੌਣੀ ਚੌਗਣੀ ਭਾਵ ਤੀਜੇ ਗੁਰੂ ਅਮਰਦਾਸ ਸਾਹਿਬ ਜੀ ਤੇ ਸ੍ਰੀ ਗੁਰੂ ਰਾਮਦਾਸ ਸਾਹਿਬ ਵਾਲੀ, ਅਰਥਾਤ ਇਹਨਾਂ ਚੌਹਾਂ ਸਤਿਗੁਰਾਂ ਦੀ ਵਡਿਆਈ ਮਹਿਮਾ ਹੁਣ ਪੰਜਵੇਂ ਸਰੂਪ ਵਿੱਚ ਪਰਮੇਸ਼ਰ ਨੇ ਸਾਨੂੰ ਬਖਸ਼ਣਾ ਕੀਤੀ ਹੈ। ਸੋਭਾ ਨੀਤਾ ਨੀਤ, ਨਿਤਾ ਪ੍ਰਤੀ ਹੀ ਇਹ ਸੋਭਾ ਵੱਧਦੀ ਹੈ, ਨਿਤਾ ਪ੍ਰਤੀ ਇਹ ਮਾਣ ਵਡਿਆਈ ਬਣਾ ਦਿੱਤੀ ਹੈ। ਰਹਾਉ ਬਿਸਰਾਮ ਦੇ ਕੇ ਸਤਿਗੁਰੂ ਕਿਰਪਾ ਕਰਦੇ ਆ। ਜੀ ਜੰਤ ਪ੍ਰਭ ਸਗਲ ਉਧਾਰੇ, ਦਰਸ਼ਨ ਦੇਖਣ ਹਾਰੇ। ਜੋ ਸਤਿਗੁਰਾਂ ਦੇ ਦਰਸ਼ਨ ਦੀਦਾਰ ਵੇਖਣ ਵਾਲੇ ਜੀ ਸੂਖਮ ਜੀਵ ਤੇ ਜੰਤ ਸਥੂਲ ਜੀਵ ਸਨ, ਪ੍ਰਭ ਪਰਮੇਸ਼ਰ ਨੇ ਸਾਰੇ ਹੀ ਸੰਸਾਰ ਸਮੁੰਦਰ ਤੋਂ ਉਧਾਰ ਦਿੱਤੇ, ਭਾਵ ਤਾਰ ਦਿੱਤੇ। ਗੁਰ ਪੂਰੇ ਕੀ ਅਚਰਜ ਵਡਿਆਈ, ਨਾਨਕ ਸਦ ਬਲਿਹਾਰੇ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਪੂਰਨ ਸਤਿਗੁਰਾਂ ਦੀ ਅਚਰਜ ਅਸਚਰਜ ਵਡਿਆਈ ਮਹਿਮਾ ਹੈ। ਅਸੀਂ ਐਸੇ ਗੁਰਾਂ ਤੋਂ ਸਦ ਸੈਂਕੜੇ ਵਾਰੀ ਸਦ ਹਮੇਸ਼ਾ ਬਲਿਹਾਰੇ ਕੁਰਬਾਨ ਜਾਂਦੇ ਹਾਂ। ਸੋਰਠ ਮਹੱਲਾ ਪੰਜਵਾ। ਸੰਚਨ ਕਰੋ ਨਾਮ ਧਨ ਨਿਰਮਲ, ਥਾਤੀ ਅਗਮ ਅਪਾਰ। ਪਰਮੇਸ਼ਰ ਦੇ ਨਿਰਮਲ ਪਵਿੱਤਰ ਮਨ ਨੂੰ ਨਿਰਮਲ ਸ਼ੁੱਧ ਕਰਨ ਵਾਲੇ ਨਾਮ ਰੂਪੀ ਧਨ ਨੂੰ ਸੰਚਨ ਇਕੱਤਰ ਕਰੋ। ਇਹੋ ਹੀ ਅਗਮ ਗਮਤਾ ਤੋਂ ਰਹਿਤ, ਅਪਾਰ ਪ੍ਰਕਿਰਤੀ ਦੇ ਪਾਰਾਵਾਰ ਤੋਂ ਰਹਿਤ ਪਰਮੇਸ਼ਰ ਦੀ ਪ੍ਰਾਪਤੀ ਕਰਾਉਣ ਵਾਲੀ ਥੈਲੀ ਹੈ, ਭਗਤੀ ਰੂਪ ਥਾਤੀ ਥੈਲੀ ਹੈ। ਬਿਲਸ਼ ਬਿਨੋਦ ਆਨੰਦ ਸੁਖ ਮਾਣੋ, ਖਾਇ ਜੀਵੋ Sikh ਪਰਵਾਰ। ਆਪ ਪਰਮੇਸ਼ਰ ਦਾ ਨਾਮ ਜਪ ਕੇ ਬਿਲਸ਼ ਆਨੰਦ ਮਾਨਣਾ ਕਰੋ, ਸੰਬੰਧੀਆਂ ਦੇ ਨਾਲ ਮਿਲ ਕੇ ਬਿਨੋਦ ਕੌਤਕ ਦੇ ਤਾਈਂ ਮਾਨਣਾ ਕਰੋ। ਸ਼ਰਵਣ ਕਰਕੇ ਸ਼ਰਵਣ ਬਿਲਸ਼ ਆਨੰਦ ਤੇ ਮੰਨਣ ਕਰਕੇ ਦਰਸ਼ਨਾਂ ਦਾ ਬਿਨੋਦ ਹੁੰਦਾ ਆਨੰਦ ਪ੍ਰਾਪਤ ਕਰਕੇ ਸਾਖਿਆਤਤਾ ਆਨੰਦ ਸਰੂਪ ਦੇ ਸੁੱਖ ਨੂੰ ਮਾਨਣਾ ਕਰੋ। ਅਤੇ ਜਿਤਨਾ ਦੈਵੀ ਸੰਪਦਾ ਵਾਲਾ ਸਤਿਗੁਰਾਂ ਦਾ ਸਿੱਖ ਪਰਿਵਾਰ, ਸਿੱਖ ਸੰਗਤਾਂ ਰੂਪੀ ਪਰਿਵਾਰ ਹੈ, ਉਸ ਨਾਲ ਮਿਲ ਕੇ ਗੁਰਾਂ ਦੇ ਉਪਦੇਸ਼ ਨੂੰ ਖਾ ਭਾਵ ਧਾਰਨ ਕਰਕੇ ਜੀਵਨ ਮੁਕਤ ਹੋਵੋ, ਭਾਵ ਜਿਉਂਦੇ ਹੋਵੋ। ਹਰ ਕੇ ਚਰਨ ਕਮਲ ਆਧਾਰ। ਹਰੀ ਪਰਮੇਸ਼ਰ ਦੇ ਚਰਨਾਂ ਕਮਲਾਂ ਦਾ ਹਿਰਦੇ ਵਿੱਚ ਆਧਾਰ ਆਸਰਾ ਲੈਣਾ ਕਰੋ। ਸੰਤ ਪ੍ਰਸਾਦ ਪਾਇਓ ਸਚ ਬੋਹਿਥ।
ਚੜ੍ਹ ਲੰਘੋ ਬਿਖ ਸੰਸਾਰ ਰਹਾਉ। ਸ਼ਾਂਤ ਚਿੱਤ ਗੁਰਾਂ ਦੀ ਪ੍ਰਸਾਦ ਕਿਰਪਾ ਨਾਲ ਸੱਚ ਨਾਮ ਰੂਪੀ ਬੋਹਿਥ ਜਹਾਜ਼ ਨੂੰ ਪੌਣਾ ਕਰੋ। ਉਸ ਨਾਮ ਰੂਪੀ ਜਹਾਜ਼ ਤੇ ਚੜ੍ਹ ਕੇ ਵਿਸ਼ਿਆਂ ਦੀ ਬਿਖ ਜ਼ਹਿਰ ਨਾਲ ਭਰੇ ਸੰਸਾਰ ਸਮੁੰਦਰ ਤੋਂ ਮੁਕਤੀ ਰੂਪ ਕਿਨਾਰੇ ਤੇ ਪਾਰ ਲੰਘਣਾ ਕਰੋ। ਰਹਾਉ। ਵਿਸਰਾਮ ਦੇ ਕੇ ਸਤਿਗੁਰੂ ਕਿਰਪਾ ਕਰ ਰਹੇ ਆ। ਭਏ ਕਿਰਪਾਲ ਪੂਰਨ ਅਬਿਨਾਸੀ ਆਪਹਿ ਕੀਨੀ ਸਾਰ। ਜਿਨ੍ਹਾਂ ਉੱਤੇ ਸਾਰਿਆਂ ਥਾਵਾਂ ਵਿੱਚ ਪੂਰਨ ਵਿਆਪਕ ਅਬਿਨਾਸੀ ਨਾਸ਼ ਤੋਂ ਰਹਿਤ ਪਰਮੇਸ਼ਰ ਕਿਰਪਾਲ ਦਿਆਲੂ ਹੋਏ ਹਨ, ਉਹਨਾਂ ਦੀ ਲੋਕ ਪਰਲੋਕ ਵਿੱਚ ਆਪ ਹੀ ਸਾਰ ਸੰਭਾਲ ਕੀਤੀ ਹੈ। ਪੇਖ ਪੇਖ ਨਾਨਕ ਬਿਗਸਾਨੋ, ਨਾਨਕ ਨਾਹੀ ਸੁਮਾਰ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਪਰਮੇਸ਼ਰ ਦੇ ਗੁਣਾਂ ਦੀ ਸੁਮਾਰ ਗਿਣਤੀ ਨਹੀਂ ਆਉਂਦੀ। ਉਸ ਪਰਮੇਸ਼ਰ ਦੇ ਗਿਆਨ ਵਾਲੀ ਦ੍ਰਿਸ਼ਟੀ ਨਾਲ ਦਰਸ਼ਨ ਵੇਖ ਵੇਖ ਕੇ ਚਿੱਤ ਬਿਗਸਾਨੋ ਖਿੜ ਜਾਂਦਾ ਹੈ। ਸੋਰਠ ਮਹੱਲਾ ਪੰਜਵਾ। ਗੁਰ ਪੂਰੈ ਆਪਣੀ ਕਲ ਧਾਰੀ, ਸਭ ਘਟ ਉਪਜੀ ਦਇਆ। ਪੂਰਨ ਸਤਿਗੁਰੂ ਜੀ ਨੇ ਆਪ ਦੀ ਐਸੀ ਕਲ ਸ਼ਕਤੀ ਧਾਰਨ ਕੀਤੀ ਹੈ ਜੋ ਸਾਰਿਆਂ ਦੇ ਘਟ ਹਿਰਦਿਆਂ ਵਿੱਚ ਦਿਆਲਤਾ ਪੈਦਾ ਹੋ ਗਈ ਹੈ। ਆਪੇ ਮੇਲ ਵਡਾਈ ਕੀਨੀ, ਕੁਸਲ ਖੇਮ ਸਭ ਭਇਆ। ਆਪ ਹੀ ਸਤਿਗੁਰਾਂ ਨੇ ਗੁਰਸਿੱਖਾਂ ਦੇ ਨਾਲ ਮਿਲਾ ਕੇ ਬ੍ਰਹਮ ਵਿੱਦਿਆ ਦੀ ਵਡਿਆਈ ਦੇਣਾ ਕੀਤੀ ਹੈ ਤੇ ਸਾਰੇ ਤਰ੍ਹਾਂ ਕਰਕੇ ਖੇਮ ਮਿਲੀ ਵਸਤੂ ਦੀ ਰੱਖਿਆ ਦੇ ਸਹਿਤ ਕੁਸਲ ਆਨੰਦ ਪ੍ਰਾਪਤ ਹੋਇਆ ਹੈ। ਸਤਿਗੁਰ ਪੂਰਾ ਮੇਰੇ ਨਾਲ, ਪਾਰ ਬ੍ਰਹਮ ਜਪ ਸਦਾ ਨਿਹਾਲ। ਰਹਾਉ। ਪੂਰਨ ਸਤਿਗੁਰੂ ਜੀ ਸਾਡੇ ਨਾਲ ਸਾਥ ਹਨ ਅਤੇ ਉਹਨਾਂ ਗੁਰਾਂ ਦੁਆਰਾ ਪਾਰ ਬ੍ਰਹਮ ਪਰਮੇਸ਼ਰ waheguru ਦੇ ਨਾਮ ਨੂੰ ਜਪ ਕੇ ਹਮੇਸ਼ਾ ਹੀ ਨਿਹਾਲ ਦੁੱਖਾਂ ਤੋਂ ਰਹਿਤ ਹੋ ਗਏ ਹਾਂ। ਰਹਾਉ। ਅੰਤਰ ਬਾਹਰ ਥਾਨ ਥਨੰਤਰ, ਜਤ ਕਤ ਪੇਖਉ ਸੋਈ। ਸਾਰਿਆਂ ਜੀਵਾਂ ਦੇ ਹਿਰਦਿਆਂ ਦੇ ਅੰਦਰ ਤੇ ਬਾਹਰ ਸੰਸਾਰ ਵਿੱਚ ਅਤੇ ਸਭ ਥਾਵਾਂ ਤੇ ਥਨੰਤਰ ਥਾਵਾਂ ਦੇ ਅੰਦਰ ਭਾਵ ਲੋਕ ਪਰਲੋਕ ਵਿੱਚ ਜਿੱਥੇ ਕਿੱਥੇ ਵੀ ਵੇਖੀਏ ਉਹ ਪਰਮੇਸ਼ਰ ਹੀ ਵਿਆਪਕ ਹੈ। ਨਾਨਕ ਗੁਰ ਪਾਇਓ ਵਡ ਭਾਗੀ, ਤਿਸ ਜੇਵਡ ਅਵਰ ਨ ਕੋਈ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਵੱਡਿਆਂ ਭਾਗਾਂ ਕਰਕੇ ਗੁਰ ਸਤਿਗੁਰੂ ਰਾਮਦਾਸ ਜੀ ਨੂੰ ਪਾਉਣਾ ਕੀਤਾ ਹੈ। ਉਸ ਸਤਿਗੁਰਾਂ ਜਿੱਡਾ ਵੱਡਾ ਅਵਰ ਸਥਾਨ ਵਿੱਚ ਹੋਰ ਕੋਈ ਵੀ ਨਹੀਂ ਹੈ। ਜਦੋਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਤਾਪ ਉਤਰ ਗਿਆ, ਤਦੋਂ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਨੇ ਪ੍ਰਸੰਨ ਹੋ ਕੇ ਜਗਿਆਸੂਆਂ ਨੂੰ ਉਪਦੇਸ਼ ਰੂਪ ਵਿੱਚ ਕਈ ਸ਼ਬਦ ਉਚਾਰਨ ਕੀਤੇ ਹਨ। ਉਹਨਾਂ ਵਿੱਚੋਂ ਕੁਝ ਸ਼ਬਦ ਇੱਥੇ ਹਨ। ਸੋਰਠ ਮਹੱਲਾ ਪੰਜਵਾ। ਸੂਖ ਮੰਗਲ ਕਲਿਆਣ ਸਹਿਜ ਧੁਨ, ਪ੍ਰਭ ਕੇ ਚਰਨ ਨਿਹਾਰਿਆ।
ਹੇ ਭਾਈ, ਆਨੰਦ ਸਰੂਪ ਪਰਮੇਸ਼ਰ ਦੇ ਮੰਗਲ ਖੁਸ਼ੀ ਦੇ ਗੀਤ ਗਾਉਣੇ ਕਰਕੇ ਕਲਿਆਣ ਸੁਖ ਦੀ ਪ੍ਰਾਪਤੀ ਤੇ ਹਿਰਦੇ ਦੇ ਅੰਦਰ ਸ਼ਾਂਤੀ ਦੀ ਨਾਮ ਦੀ ਧੁਨੀ ਜਾਗੀ ਤਾਂ ਪਰਮੇਸ਼ਰ ਦੇ ਚਰਨ ਕਮਲਾਂ ਨੂੰ ਨਿਹਾਰਿਆ, ਵੇਖਣਾ ਕੀਤਾ। ਰਾਖਨ ਹਾਰੈ ਰਾਖਿਓ ਬਾਰਕ, ਸਤਿਗੁਰ ਤਾਪ ਉਤਾਰਿਆ। ਸਾਰਿਆਂ ਨੂੰ ਰੱਖਣ ਵਾਲੇ ਪਰਮੇਸ਼ਰ ਨੇ ਬਾਰਕ ਬਾਲਕ ਹਰਗੋਬਿੰਦ ਦੀ ਰੱਖਿਆ ਕੀਤੀ ਹੈ ਅਤੇ ਸਤਿਗੁਰਾਂ ਨੇ ਤਾਪ ਬੁਖਾਰ ਵੀ ਉਤਾਰ ਦਿੱਤਾ ਹੈ। ਰੱਖਣਹਾਰ ਪਰਮੇਸ਼ਰ ਨੇ ਜਗਿਆਸੂ ਰੂਪ ਬਾਲਕਾਂ ਦੀ ਵਿਕਾਰਾਂ ਤੋਂ ਬਚਾਉਣ ਰੂਪ ਰੱਖਿਆ ਕੀਤੀ ਹੈ ਤੇ ਆਦਿ ਬਿਆਧੀ ਉਪਾਧੀ ਤਾਪਾਂ ਨੂੰ ਵੀ ਉਤਾਰ ਦਿੱਤਾ ਹੈ। ਉਬਰੇ ਸਤਿਗੁਰ ਕੀ ਸਰਣਾਈ, ਜਾ ਕੀ ਸੇਵ ਨ ਬਿਰਥੀ ਜਾਈ ਰਹਾਉ। ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਸ਼ਰਨ ਵਿੱਚ ਪੈ ਕੇ ਬਚਾਅ ਹੋਇਆ ਹੈ। ਜਿਸ ਗੁਰਾਂ ਦੀ ਸੇਵ ਟਹਿਲ ਕੀਤੀ ਕਦੇ ਵੀ ਬਿਰਥੀ ਸਫਲ ਨਹੀਂ ਜਾਂਦੀ। ਰਹਾਉ ਬਿਸਰਾਮ ਦੇ ਕੇ ਸਤਿਗੁਰੂ ਰਹਿਮਤ ਕਰਦੇ ਆ। ਘਰ ਮਹਿ ਸੂਖ ਬਾਹਰ ਫੁਨ ਸੂਖਾ, ਪ੍ਰਭ ਆਪਣੇ ਭਏ ਦਇਆਲਾ। ਹੁਣ ਘਰ ਵਿੱਚ ਸੁੱਖ ਹੈ, ਹਿਰਦੇ ਵਿੱਚ ਸੁਖ ਆਨੰਦ ਤੇ ਬਾਹਰ ਸੰਸਾਰ ਵਿੱਚ ਫੁਨ ਭੀ ਸੂਖਾ ਸੁੱਖ ਹੀ ਹੈ, ਕਿਉਂਕਿ ਸਾਡੇ ਆਪ ਦੇ ਪਰਮੇਸ਼ਰ ਜੀ ਦਿਆਲੂ ਹੋਏ ਹਨ। ਨਾਨਕ ਬਿਘਨ ਨ ਲਾਗੈ ਕੋ, ਮੇਰਾ ਪ੍ਰਭ ਹੋਆ ਕਿਰਪਾਲਾ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਹੁਣ ਕੋਈ ਵੀ ਬਿਘਨ ਨਹੀਂ ਲੱਗਦਾ, ਕਿਉਂਕਿ ਮੇਰਾ ਸਮਰੱਥ waheguru ਕਿਰਪਾਲਾ ਦਿਆਲੂ ਹੋਇਆ ਹੈ। ਸੋਰਠ ਮਹੱਲਾ ਪੰਜਵਾ। ਸਾਧੂ ਸੰਗ ਭਇਆ ਮਨ ਉਦਮ, ਨਾਮ ਰਤਨ ਜਸ ਗਾਏ। ਹੇ ਭਾਈ, ਜਿਨ੍ਹਾਂ ਨੂੰ ਸ੍ਰੇਸ਼ਟ ਜਨਾਂ ਦੀ ਸੰਗਤ ਨਾਲ ਮਿਲ ਕਰਕੇ ਹਿਰਦੇ ਵਿੱਚ ਭਜਨ ਸਿਮਰਨ ਕਰਨ ਦਾ ਉਦਮ ਪ੍ਰਾਪਤ ਹੋਇਆ ਹੈ, ਉਹਨਾਂ ਨੇ ਪਰਮੇਸ਼ਰ ਦੇ ਨਾਮ ਰੂਪੀ ਅਮੋਲਕ ਰਤਨ ਮਾਣਕ ਨੂੰ ਪ੍ਰਾਪਤ ਕਰਕੇ ਜਸ ਕੀਰਤਨ ਨੂੰ ਗਾਉਣਾ ਕੀਤਾ ਹੈ। ਅਤੇ ਇਉਂ ਮਿਟ ਗਈ ਚਿੰਤਾ ਸਿਮਰ ਅਨੰਤਾ, ਸਾਗਰ ਤਰਿਆ ਭਾਈ। ਹੇ ਭਰਾਵੋ, ਅਨੰਤਾ ਬੇਅੰਤ ਪਰਮੇਸ਼ਰ ਦਾ ਸਿਮਰਨ ਕਰਕੇ ਉਹਨਾਂ ਦੇ ਹਿਰਦੇ ਦੀ ਚਿੰਤਾ ਨਿਵਰਤ ਹੋ ਗਈ ਹੈ ਤੇ ਉਹ ਸੰਸਾਰ ਸਾਗਰ ਸਮੁੰਦਰ ਤੋਂ ਤਰ ਗਏ ਹਨ। ਹਿਰਦੈ ਹਰ ਕੇ ਚਰਨ ਵਸਾਈ। ਜਦੋਂ ਹਿਰਦੈ ਚਿੱਤ ਦੇ ਵਿੱਚ ਪਰਮੇਸ਼ਰ ਦੇ ਪਵਿੱਤਰ ਚਰਨਾਂ ਦੀ ਪ੍ਰੀਤੀ ਨੂੰ ਵਸਾਉਣਾ ਕੀਤਾ ਤਾਂ ਸੁਖ ਪਾਇਆ ਸਹਿਜ ਧੁਨ ਉਪਜੀ, ਰੋਗਾ ਘਾਣ ਮਿਟਾਈ ਰਹਾਉ। ਸੁਖ ਆਨੰਦ ਸਰੂਪ ਨੂੰ ਪਾ ਲਿਆ, ਹਿਰਦੇ ਦੇ ਅੰਦਰੋਂ ਸ਼ਾਂਤੀ ਵਾਲੀ ਨਾਮ ਦੀ ਧੁਨੀ ਪੈਦਾ ਭਾਵ ਪ੍ਰਗਟ ਹੋ ਗਈ ਅਤੇ ਰੋਗਾਂ ਦੀ ਘਾਣ ਹੁੰਦਾ ਘਾਣੀ ਸਮੁਦਾ ਸਮਦਾ ਭਾਵ ਬਹੁਲਤਾ ਰੂਪ ਅਵਿਦਿਆ ਮੇਟ ਦਿੱਤੀ। ਰਹਾਉ। ਇਸ ਕਰਕੇ ਇਉਂ ਬੇਨਤੀ ਕਰਦੇ ਹਨ। ਰਹਾਉ ਬਿਸਰਾਮ ਦੇ ਕੇ ਕਿਰਪਾ ਕਰਦੇ ਆ। ਕਿਆ ਗੁਣ ਤੇਰੇ ਆਖ ਵਖਾਣਾ, ਕੀਮਤ ਕਹਿਣ ਨ ਜਾਈ।
ਹੇ ਮਹਾਰਾਜ ਜੀ, ਤੁਹਾਡੇ ਮੁਖ ਦੁਆਰਾ ਜਾਂ ਅਖਿਆਣਾਂ ਦੁਆਰਾ ਕਿਹੜੇ-ਕਿਹੜੇ ਗੁਣ ਕਥਨ ਕਰੀਏ, ਕਿਉਂਕਿ ਕਿਸੇ ਦੇ ਪਾਸੋਂ ਵੀ ਆਪ ਜੀ ਦੇ ਗੁਣਾਂ ਦੀ ਕੀਮਤ ਕਹੀ ਨਹੀਂ ਜਾ ਸਕਦੀ। ਨਾਨਕ ਭਗਤ ਭਏ ਅਬਿਨਾਸੀ, ਆਪਣਾ ਪ੍ਰਭ ਭਇਆ ਸਹਾਈ। ਸਤਿਗੁਰੂ ਜੀ ਕਥਨ ਕਰਦੇ ਹਨ ਕਿ waheguru ਦੀ ਭਗਤੀ ਕਰਨ ਵਾਲੇ ਭਗਤ ਜਨ ਭਗਤੀ ਕਰਕੇ ਅਬਿਨਾਸੀ ਨਾਸ਼ ਤੋਂ ਰਹਿਤ ਸਰੂਪ ਹੀ ਹੋ ਗਏ ਹਨ, ਕਿਉਂਕਿ ਆਪਣਾ ਪਰਮੇਸ਼ਰ ਉਹਨਾਂ ਦਾ ਸਹਾਇਕ ਹੋਇਆ ਹੈ। ਸੋਰਠ ਮਹੱਲਾ ਪੰਜਵਾ। ਗਏ ਕਲੇਸ਼ ਰੋਗ ਸਭ ਨਾਸੇ, ਪ੍ਰਭ ਆਪਣੇ ਕਿਰਪਾ ਧਾਰੀ। ਹੇ ਪ੍ਰਭ waheguru, ਜਿਸ ਵੇਲੇ ਆਪ ਜੀ ਨੇ ਆਪਣੇ ਜਾਣ ਕੇ ਕਿਰਪਾ ਦ੍ਰਿਸ਼ਟੀ ਧਾਰੀ ਤਾਂ ਅਵਿਦਿਆ, ਅਸਮਤਾ, ਰਾਗ, ਦ્વੈਖ, ਅਭਿਨਿਵੇਸ਼ ਆਦਿ ਕਲੇਸ਼ ਤੇ ਹਉਮੈ ਆਦਿਕ ਦੇ ਸਾਰੇ ਰੋਗ ਨਾਸ਼ ਹੋ ਗਏ ਹਨ ਅਤੇ ਆਠ ਪਹਿਰ ਆਰਾਧੋ ਸੁਆਮੀ ਪੂਰਨ ਘਾਲ ਹਮਾਰੀ। ਹੇ ਸੁਆਮੀ ਮਾਲਕ, ਅੱਠੇ ਪਹਿਰ ਆਪ ਜੀ ਦਾ ਨਾਮ ਧਿਆਉਣਾ ਕਰਦੇ ਹਾਂ ਅਤੇ ਹਮਾਰੀ ਸਾਡੀ ਭਗਤੀ ਰੂਪ ਘਾਲ ਕਮਾਈ ਪੂਰੀ ਹੋ ਜਾਵੇ। ਹਰ ਜੀਉ ਤੂੰ ਸੁਖ ਸੰਪਤ ਰਾਸ। ਹੇ ਹਰ waheguru ਜੀਓ, ਤੂੰ ਸਾਰਿਆਂ ਜੀਵਾਂ ਨੂੰ ਸਾਰਿਆਂ ਨੂੰ ਆਤਮਿਕ ਸੁਖ, ਆਨੰਦ, ਦੈਵੀ ਸੰਪਦਾ ਤੇ ਸ਼ਰਧਾ ਰੂਪੀ ਰਾਸ ਪੂੰਜੀ ਦੇਣ ਵਾਲੇ ਹੋ। ਰਾਖ ਲੈਹੁ ਭਾਈ ਮੇਰੇ ਕੋ, ਪ੍ਰਭ ਆਗੈ ਅਰਦਾਸ ਰਹਾਉ। ਹੇ ਪ੍ਰਭ ਪਰਮੇਸ਼ਰ, ਆਪ ਜੀ ਦੇ ਅੱਗੇ ਅਰਦਾਸ ਬੇਨਤੀ ਹੈ ਕਿ ਸਾਡੇ ਪਿਆਰੇ ਭਾਈ ਭਾਵਨੇ ਯੋਗ ਗੁਰਸਿੱਖਾਂ ਨੂੰ ਆਪ ਹੀ ਲੋਕ ਪਰਲੋਕ ਵਿੱਚ ਰੱਖ ਲੈਣਾ ਕਰੋ। ਹੇ waheguru, ਤੁਹਾਡੇ ਅੱਗੇ ਬੇਨਤੀ ਹੈ ਕਿ ਸਾਡੇ ਭਾਈ ਪਿਆਰੇ ਭਾਈ ਭਾਵਨੇ ਯੋਗ ਹਰਗੋਬਿੰਦ ਜੀ ਨੂੰ ਆਪ ਹੀ ਰੱਖ ਲੈਣਾ ਕਰੋ। ਰਹਾਉ। ਵਿਸਰਾਮ ਦੇ ਕੇ ਸਤਿਗੁਰੂ ਕਿਰਪਾ ਕਰ ਰਹੇ ਆ। ਜੋ ਮੰਗੋ ਸੋਈ ਸੋਈ ਪਾਵੋ, ਆਪਣੇ ਖਸਮ ਭਰੋਸਾ। ਜੋ ਜੋ ਪਦਾਰਥ ਮੰਗਦੇ ਹਾਂ, ਉਹੀ ਉਹੀ ਧਰਮ ਅਰਥ ਕਾਮ ਮੋਖ ਪਦਾਰਥ ਪਾਉਣਾ ਕਰਦੇ ਹਾਂ, ਕਿਉਂਕਿ ਸਾਨੂੰ ਆਪਣੇ ਖਸਮ ਮਾਲਕ ਪਰਮੇਸ਼ਰ ਤੇ ਭਰੋਸਾ ਵਿਸ਼ਵਾਸ ਹੈ। ਕਹੁ ਨਾਨਕ ਗੁਰ ਪੂਰਾ ਭੇਟਿਓ, ਮਿਟਿਓ ਸਗਲ ਅੰਦੇਸਾ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਜਦੋਂ ਪੂਰਨ ਸਤਿਗੁਰਾਂ ਨਾਲ ਮਿਲਾਪ ਹੋਇਆ ਤਾਂ ਸਾਰੇ ਪ੍ਰਮਾਣ ਪਰਮੇਅ ਵਿਪਰਜੇ ਆਦਿਕ ਅੰਦੇਸਾ ਸੰਸੇ ਮਿਟ ਗਏ ਹਨ। waheguru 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 Waheguru. Waheguru ji ਕਾ Khalsa, waheguru ਜੀ ਕੀ ਫਤਿਹ।